ਬੋਲ ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਬੋਲ ਡਮਰੂ ਵਾਲੇ ਬਾਬਾ ਕੀ ਜੈ, ਬੋਲ ਗਣੇਸ਼ ਕੇ ਪਾਪਾ ਕੀ ਜੈ, ਜੈਕਾਰੇ ਵੀਰ ਬਜਰੰਗੇ।
ਪਿਛਲੇ ਦਿਨੇ ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਜੰਮੂ ਕਸ਼ਮੀਰ ਆ, ਉੱਥੇ ਕਾਫੀ ਜ਼ਿਆਦਾ ਤਣਾਅ ਦਾ ਮਾਹੌਲ ਹੈ, ਪਰ ਜਦੇ ਸ਼ਰਧਾਲੂ amarnath yatra ਵਾਸਤੇ ਜਿਹੜੇ ਓਨੇ ਹੀ ਉਤਸ਼ਾਹਿਤ ਨੇ, ਓਨਾ ਹੀ ਉਹਨਾਂ ਦੇ ਵਿੱਚ ਜੋਸ਼ ਹੈ ਕਿ ਜਿਹੜੀ ਯਾਤਰਾ ਖੁੱਲ੍ਹੇਗੀ ਤੇ ਅਸੀਂ ਉੱਥੇ ਜਾ ਕੇ ਜਿਹੜੇ ਦਰਸ਼ਨ ਕਰਾਂਗੇ। ਤੇ ਅੱਜ ਸ਼੍ਰੀ ਸ਼ਿਵ ਸ਼ਕਤੀ ਅ, ਸੇ- ਸੇਵਾ ਮੰਡਲ ਵੱਲੋਂ ਜਿਹੜੀ ਕਿ ਇੱਕ ਵਿਸ਼ੇਸ਼ ਮੀਟਿੰਗ ਲੁਧਿਆਣਾ ਬ੍ਰਾਂਚ ਰਾਇਲ ਪ੍ਰਸ਼ਾਸੀ ਢਾਬਾ ਵਿੱਚ ਰੱਖੀ ਗਈ ਸੀ। ਤਾਂ ਸਾਡੇ ਨਾਲ ਗੱਲਬਾਤ ਕਰਦੇ ਹਾਂ, ਅ, ਕਰਮਜੀਤ ਜੀ ਮੌਜੂਦ ਨੇ, ਜਿੱਥੇ ਇਸ ਵਾਰੀ ਉਨਤਾਲੀਵੇਂ ਭੰਡਾਰੇ ਦੀਆਂ ਤਿਆਰੀ ਜਿਹੜੀ ਮੀਟਿੰਗ ਹੋਈ ਹੈ। ਜੈ ਸ਼ੰਕਰ ਜੀ।
ਜੈ ਸ਼ੰਕਰ ਜੀ।
ਸਰ, ਅ, ਜਿਸ ਵਾਰ ਜਿੱਦਾਂ ਉਨਤਾਲੀਵਾਂ ਭੰਡਾਰਾ ਹੈ, ਕਿ ਕਿਹੜੀ ਵਿਸ਼ੇਸ਼ ਉੱਥੇ ਸੇਵਾਵਾਂ ਜਿਹੜੀਆਂ ਕਿ ਨਿਭਾਈਆਂ ਜਾਣਗੀਆਂ?
ਤੇ ਪੂਰਾ ਵਧੀਆ ਅਸੀਂ ਪ੍ਰਬੰਧ ਕਰਾਂਗੇ ਜੀ, ਪਰ ਜਿਹੜੇ ਲੋਕ ਡਰਦੇ ਨੇ ਵੀ ਆ ਇਹਦੇ, ਉਹ ਡਰਨ ਦੀ ਕੋਈ ਲੋੜ ਨਹੀਂ ਉਹਨਾਂ ਨੂੰ, ਕਿਉਂਕਿ ਇਹਦੇ ਬਹੁਤ ਵਧੀਆ ਆਰਮੀ ਦਾ ਪ੍ਰਬੰਧ ਹੋਊਗਾ, ਜੇ ਕਿ ਪੁਲਿਸ ਦਾ ਵੀ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਪੂਰਾ ਪ੍ਰਬੰਧ ਕਰਾਂਗੇ, ਰਹਿਣ ਸਹਿਣ ਦਾ ਸਾਰਾ ਇੰਤਜ਼ਾਮ ਹੋਊਗਾ ਜੀ।
ਆਪਾਂ ਦੇਖਦੇ ਹਾਂ ਵੀ
ਟੈਂਟ
ਹਾਂ, ਟੈਂਟ ਆਪਾਂ
ਜਿੱਦਾਂ ਅ,
ਟੈਂਟਾਂ ਦਾ ਨਿਸ਼ੁਲਕ।
ਉੱਥੇ ਆਪਾਂ ਟੈਂਟ ਕਿਰਾਏ ਤੇ ਲੈਂਦੇ ਹੈਗੇ ਜੇ ਕੇ ਦੇ, ਤੇ ਟੈਂਟਾਂ 'ਚ ਹੀ ਲੋਕਾਂ ਨੂੰ ਸਮਾਉਣੇ ਹੈਗੇ।
ਜਿਵੇਂ ਆਪਾਂ ਦੇਖਦੇ ਹਾਂ ਕਿ ਜਿੱਦਾਂ ਬਾਕੀ ਜਿਹੜੇ ਇੱਦਾਂ ਦੇ ਡਿਵੋਸ਼ਨਲ ਜਗ੍ਹਾ ਹੁੰਦੀਆਂ ਜਿੱਥੇ ਲੋਕ ਜਾਂਦੇ ਮੱਥਾ ਟੇਕਦੇ ਨੇ, ਉੱਥੇ ਵੀਆਈਪੀ ਕਲਚਰ ਬਹੁਤ ਹੁੰਦਾ, ਕਿ ਇੱਥੇ ਵੀ ਇਸ ਤਰੀਕੇ ਦਾ ਕੁਝ ਹੋਏਗਾ?
ਨਹੀਂ ਨਹੀਂ ਨਹੀਂ, ਵੀ ਵੀਆਈਪੀ ਕੋਈ ਨਹੀਂ, ਸਾਰੇ ਇੱਕ ਇੱਕ ਸਮਾਨ ਆ ਜੀ ਸਭ ਨੂੰ।
ਸਾਰੇ ਇੱਕ ਸਮਾਨ।
ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ 'ਚ ਵੀਆਈਪੀ ਕਲਚਰ ਅਲਾਊਡ ਹੀ ਨਹੀਂ ਹੈ। ਭੋਲੇ ਨੇ ਸਾਨੂੰ ਆਗਿਆ ਹੀ ਨਹੀਂ ਦਿੱਤੀ ਵੀ ਅਸੀਂ ਵੀਆਈਪੀ ਕਲਚਰ ਇੱਥੇ ਅਲਾਉ ਕਰੀਏ। ਇੱਥੇ ਇੱਕ ਰਿਕਸ਼ਾ ਵਾਲੇ ਦੀ ਵੀ ਉਹੀ ਕਦਰ ਹੈ ਜੋ ਇੱਕ ਇੰਡਸਟਰੀਜ਼ ਦੀ ਹੈ। ਸਾਰਿਆਂ ਲਈ ਇੱਕ ਸਮਾਨ ਹੈ, ਰਹਿਣਾ ਇੱਕ ਸਮਾਨ ਹੈ। ਜਿਨ੍ਹਾਂ ਦੇ ਸਿਰਫ ਸ਼ਰਾਈਨ ਬੋਰਡ ਵੱਲੋਂ ਕਾਰਡ ਬਣੇ ਹੋਏ ਨੇ, ਉਹ ਭੰਡਾਰੇ ਦੇ ਅੰਦਰ ਰਹਿ ਸਕਦੇ ਨੇ। ਬਾਕੀ ਸਾਰਿਆਂ ਲਈ ਟੈਂਟ ਹਾਇਰ ਕਰੀਦੇ ਆ। ਜਿੰਨੇ ਵੀ ਮੈਂਬਰ ਆਉਂਦੇ ਆ, ਖਾਣਾ ਖਾਣ ਲਈ, ਫਰੈਸ਼ ਹੋਣ ਲਈ, ਨਹਾਉਣ ਧੋਣ ਲਈ ਸਾਰੀਆਂ ਫੈਸਿਲਿਟੀਜ਼ ਉਹਨਾਂ ਨੂੰ ਭੰਡਾਰੇ ਦੇ ਅੰਦਰ ਪ੍ਰੋਵਾਈਡ ਨੇ। ਬਾਕੀ ਉਹ ਜਿਹੜਾ ਵਿਸ਼ਰਾਮ ਕਰਨਾ ਆਪਣੇ ਟੈਂਟਾਂ ਦੇ ਅੰਦਰ ਹੀ ਜਾ ਕੇ ਕਰਨਗੇ, ਭੰਡਾਰੇ ਦੇ ਅੰਦਰ ਨਹੀਂ ਕਰਨਗੇ। ਬਾਕੀ ਭੰਡਾਰੇ ਦੀ ਫੈਸਿਲਿਟੀਜ਼ ਦੀ ਇਹ ਗੱਲ ਹੈ, ਸਵੇਰੇ ਬ੍ਰੇਕਫਾਸਟ ਹੈ, ਉਸ ਤੋਂ ਬਾਅਦ ਲੰਚ ਲੱਗਦਾ, ਸ਼ਾਮ ਨੂੰ ਸਨੈਕਸ ਲੱਗਦੇ ਆ, ਬੇਕਰੀ ਆਈਟਮਸ ਇੰਕਲੂਡਿੰਗ ਨੇ। ਉਸ ਤੋਂ ਬਾਅਦ ਰਾਤ ਦਾ ਖਾਣਾ ਲੱਗਦਾ, ਫਿਰ ਰਾਤ ਨੂੰ ਗਰਮ ਦੁੱਧ ਸਰਵ ਹੁੰਦਾ ਸੰਗਤ ਦੇ ਵਿੱਚ।
ਫਿਰ ਹੁਣ ਜਿੱਦਾਂ ਅੱਜ ਮੀਟਿੰਗ ਹੋਈ ਹੈ, ਕਿੰਨਾ ਕੁ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ, ਕਿਉਂਕਿ ਉੱਥੇ ਜਾਣਾ ਹੈ, ਸੇਵਾ ਕਰਨੀ ਹੈ, ਤੇ ਜਿਸ ਤਰੀਕੇ ਦੇ ਇਸ ਸਮੇਂ ਮਾਹੌਲ ਹੈ, ਕੀ ਕੁਝ ਤਣਾਅ ਦਾ ਮਾਹੌਲ ਵੀ ਨਜ਼ਰ ਆਇਆ?
ਫਿਲਹਾਲ ਤਾਂ ਸ਼ਿਵ ਭਗਤਾਂ 'ਚ ਕੋਈ ਤਣਾਅ ਦਾ ਮਾਹੌਲ ਨਹੀਂ ਹੈ।
ਹੂੰ।
ਉਤਸ਼ਾਹਿਤ ਹੋ ਕੇ ਗੱਜ ਵੱਜ ਕੇ ਜਾਣਗੇ, ਢੋਲ ਨਗਾਰਿਆਂ ਨਾਲ ਜਾਣਗੇ। ਅੱਜ ਮੀਟਿੰਗ ਡਿਸਕਸ ਹੋਈ ਹੈ ਜੀ, ਲੁਧਿਆਣਾ ਬ੍ਰਾਂਚ ਸਾਡੇ ਕੋਲ ਚਾਰ ਭਰਾ ਨਾਲ ਜੁੜੇ ਨੇ ਹੋਰ, ਤੇ ਉਹਨਾਂ ਦੀ ਰਿਗਾਰਡਿੰਗ ਮੀਟਿੰਗ ਹੋਈ ਸੀ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ।
ਹੂੰ।
ਉਹ ਕਿਸੇ ਹੋਰ ਮੰਡਲ 'ਚ ਸ਼ਾਮਲ ਸੀਗੇ।
ਹੂੰ।
ਉਹ ਅੱਜ ਸਾਡੀਆਂ ਸਹੂਲਤਾਂ ਨੂੰ ਦੇਖਦੇ ਹੋਏ, ਸਾਡੇ ਪ੍ਰਧਾਨ ਜੀ ਦੇ ਨੇਕ ਕਾਰਿਆਂ ਨੂੰ ਦੇਖਦੇ ਹੋਇਆਂ, ਉਹ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਉਹਨਾਂ ਨੇ ਜੁਆਇਨ ਕੀਤਾ ਹੈ। ਇਸ ਰਿਗਾਰਡਿੰਗ ਇਹ ਮੀਟਿੰਗ ਰੱਖੀ ਗਈ ਸੀ ਉਹਨਾਂ ਦੀ ਜੁਆਇਨਿੰਗ ਸੰਬੰਧੀ।
ਫਿਰ ਤੁਸੀਂ ਤਿਆਰ ਹੋ ਫਿਰ ਇਸ ਵਾਰ ਜਾਣ ਵਾਸਤੇ?
ਬਿਲਕੁਲ ਤਿਆਰ ਹੈ ਜੀ।
ਵੀ ਲੋਕ ਨਾ ਡੇਟ ਜਿਹੜੇ ਜਿਵੇਂ ਕਿਸੇ ਦੀ ਤਿੰਨ ਤਰੀਕ ਨਿਕਲੇ, ਯਾਤਰਾ ਤਿੰਨ ਨੂੰ ਸਟਾਰਟ ਹੋਣੀ ਆ, ਜੇ ਕਿਸੇ ਦੇ ਕਾਰਡ ਪੰਜ ਦੇ ਬਣੇ, ਸੱਤ ਦੇ ਬਣੇ, ਉਵੇਂ ਹੀ ਲੋਕ ਆਉਣ।
ਹਾਂਜੀ। ਹੂੰ।
ਹੱਥ ਜੋੜ ਕੇ ਸਭ ਨੂੰ ਬੇਨਤੀ ਆ ਵੀ ਜੋ ਵੀ ਸ਼ਰਾਈਨ ਬੋਰਡ ਦੇ ਕਾਰਡ ਬਣੇ ਨੇ, ਉਸ ਹਿਸਾਬ ਨਾਲ ਹੀ ਆਉਣ, ਨਾ ਕਿ ਮਰਜ਼ੀ ਨਾਲ ਪਹਿਲਾਂ ਆ ਜਾਣ, ਫਿਰ ਬਹੁਤ ਔਖੇ ਹੁੰਦੇ ਆ ਜੀ। ਉਹ ਕੋਈ ਦਿੱਕਤ ਨਹੀਂ ਹੈਗੀ। ਜੋ ਯਾਤਰਾ ਕਾਰਡ ਬਣੂਗਾ ਅਗਲੇ ਦਾ, ਉਸ ਹਿਸਾਬ ਨਾਲ ਹੀ ਬੰਦਾ ਆਵੇ, ਚਾਹੇ ਪਹਿਲਗਾਮ ਆਵੇ, ਚਾਹੇ ਬਾਲਟਾਲ ਆਵੇ, ਤਾਂ ਘਰੋਂ ਵੀ ਉਸ ਹਿਸਾਬ ਨਾਲ ਚੱਲੇ। ਸਾਨੂੰ ਵੀ, ਪ੍ਰਸ਼ਾਸਨ ਨੂੰ ਵੀ, ਸਭ ਨੂੰ ਉਹਦੇ ਨਾਲ ਬਹੁਤ ਫਾਇਦਾ ਹੁੰਦਾ ਜੀ।
ਸੌਖਾ ਮੀਨਸ ਕੋਈ ਦਿੱਕਤ ਪਰੇਸ਼ਾਨੀ ਨਹੀਂ ਅੱਜ ਜਿਵੇਂ ਮੀਟਿੰਗ ਹੋਈ ਹੈ ਜਿੱਥੇ ਅ, ਲੁਧਿਆਣਾ ਬ੍ਰਾਂਚ ਦੇ ਵਿੱਚ ਕੀ ਕੁਝ ਜਿਹੜੇ ਪੁਆਇੰਟ ਡਿਸਕਸ ਕੀਤੇ ਗਏ ਨੇ, ਕਿਸ ਤਰੀਕੇ ਨਾਲ ਜਿਹੜੀ ਯਾਤਰਾ ਇਸ ਵਾਰ ਕਰਵਾਈ ਜਾਏਗੀ?
ਬਹੁਤ ਨਾ ਕੋਈ ਦਿੱਕਤ ਨਹੀਂ ਆਉਂਦੀ ਜੀ।
ਇਹ ਅੱਜ ਤੋਂ ਉਨਤਾਲੀ ਸਾਲ ਪਹਿਲਾਂ ਸਾਡੇ ਪ੍ਰਧਾਨ ਜੀ ਸੁਰਿੰਦਰ ਸਿੰਗਲਾ ਜੀ ਨੇ ਚਾਲੂ ਕੀਤਾ ਸੀਗਾ ਤੇ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਰਜਿਸਟਰਡ ਹੈ ਤੇ ਇੱਥੇ ਬਹੁਤ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ। ਜੋ ਬਾਬਾ ਦਵਾਉਂਦਾ ਵਾ, ਅਸੀਂ ਅਸੀਂ ਫੈਸਿਲਿਟੀ ਦੇਈਦੀ ਹੈ। ਅਸੀਂ ਕੀ ਕਾਬਲ ਹਾਂ? ਕੁਛ ਵੀ ਨਹੀਂ ਹੈਗੇ। ਇਹ ਬਾਬਾ ਭੋਲੇ ਬਾਬਾ ਹੀ ਕਰਵਾਉਂਦਾ ਵਾ। ਉਹ ਉੱਥੇ ਹਰ ਇੱਕ ਵਾਰ ਨਵੀਂ ਤੋਂ ਨਵੀਂ ਫੈਸਿਲਿਟੀ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਦੋ ਸਾਲ ਹੋਏ ਆ, ਅਸੀਂ ਬੇਕਰੀ ਦੀ ਫੈਸਿਲਿਟੀ ਬਾਬੇ ਨੇ ਦਵਾਈ ਸਾਡੇ ਕੋਲੋਂ, ਬਾਬਾ ਕਰਵਾਉਂਦਾ ਤੇ ਅਸੀਂ ਕਰਵਾਉਂਦੇ ਹਾਂ। ਇਸ ਵਾਰ ਉੱਥੇ ਪਬਲਿਕ, ਜਿਹੜੀ ਲੋਕਲ ਪਬਲਿਕ ਹੈ, ਉਹ ਬਹੁਤ ਸਾਥ ਦਊਗੀ। ਜੋ ਪੋਜੀਸ਼ਨ ਚੱਲ ਰਹੀ ਹੈ, ਪਹਿਲਗਾਮ ਦਾ ਹੋਇਆ ਸੀਗਾ, ਉਸ ਤੋਂ ਬਾਅਦ ਉੱਥੇ ਬਹੁਤ ਪਬਲਿਕ ਨੇ ਸਾਥ ਦਿੱਤਾ ਵਾ।
ਸ਼ਰਧਾਲੂਆਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਕਿਉਂਕਿ ਯਾਤਰਾ ਸ਼ੁਰੂ ਹੋਣ ਨੂੰ ਕਾਫੀ ਘੱਟ ਸਮਾਂ ਰਹਿ ਗਿਆ ਤੇ ਜਿਹੜਾ ਉੱਥੇ ਜਾਣ ਦਾ ਉਤਸ਼ਾਹ ਹੁੰਦਾ, ਪੂਰੇ ਸਾਲ ਹੀ ਉਡੀਕ ਰਹਿੰਦੀ ਕਦੋਂ ਯਾਤਰਾ ਸ਼ੁਰੂ ਹੋਊਗੀ ਤੇ ਕਦੋਂ ਆਪਾਂ ਦਰਸ਼ਨ ਕਰਨ ਜਾਵਾਂਗੇ।
ਉਤਸ਼ਾਹ ਉਤਸ਼ਾਹ ਤਾਂ ਬਹੁਤ ਜ਼ਿਆਦਾ ਵਾ। ਜਿਹੜਾ ਵੀ ਸ਼ਿਵ ਭਗਤ ਹੈ, ਉਹ ਇੱਥੋਂ ਕੋਈ ਡਰਦਾ ਨਹੀਂ। ਉਹ ਜਾਂ ਹਰ ਵਾਰ ਯਾਤਰਾ ਵੱਧਦੀ ਹੈ, ਨਾ ਕਿ ਘਟਦੀ ਹੈ।
ਇਸ ਵਾਰੀ ਜਿਹੜੇ ਕੀ ਵਿਸ਼ੇਸ਼ ਜਿਹੜੀਆਂ ਉੱਥੇ ਸੁਵਿਧਾਵਾਂ ਜਿਹੜੀਆਂ ਸ਼ਰਧਾਲੂਆਂ ਨੂੰ ਦਿੱਤੀਆਂ ਜਾਣਗੀਆਂ?
ਸੇਵਾਵਾਂ ਤਾਂ ਜਿਸ ਤਰ੍ਹਾਂ ਅੱਗੇ ਫੈਸਿਲਿਟੀ ਜਿਹੜੀ ਦਿੱਤੀ ਜਾਂਦੀ ਹੈ, ਸਵੇਰ ਦੇ ਬ੍ਰੇਕਫਾਸਟ ਦੀ, ਲੰਚ ਦੀ, ਡਿਨਰ ਦੀ, ਸ਼ਾਮ ਨੂੰ ਸਨੈਕਸ ਦੀ, ਇਹ ਸਾਰੀ ਦਿੱਤੀ ਜਾਂਦੀ। ਜੋ ਬਾਬਾ ਹਰ ਵਾਰ ਕੋਈ ਨਾ ਕੋਈ ਆਈਟਮਾਂ ਵਧਵਾ ਦਿੰਦਾ, ਉਹ ਅਸੀਂ।